ਮਾਤਾ ਮੰਦਰ ਪਿੰਡ ਮਹਿਮਾ ਸਰਜਾ। ਪਿੰਡ ਮਹਿਮਾ ਸਰਜਾ ਦੇ ਵਿੱਚ ਮਾਤਾ ਮੰਦਰ ਦੇ ਭਗਤਾਂ ਦੀ ਕਾਫੀ ਚਿਰ ਤੋਂ ਇੱਛਾ ਸੀ ਕਿ ਇੱਥੇ ਨਵਾਂ ਸ਼ੈੱਡ ਪਾਇਆ ਜਾਵੇ, ਜੋ ਕਿ ਕੁਝ ਸਮਾਂ ਪਹਿਲਾਂ ਨਵਾਂ ਬਣੀ ਕਮੇਟੀ ਵੱਲੋਂ ਉਪਰਾਲਾ ਕਰਕੇ ਇਸ ਸ਼ੈੱਡ ਨੂੰ ਤਿਆਰ ਕੀਤਾ ਜਾ ਰਿਹਾ ਹੈ। ਬਾਕੀ ਇਸ ਕਮੇਟੀ ਦੇ ਪ੍ਰਧਾਨ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਸੇਵਾ ਚੱਲ ਰਹੀ ਹੈ ਜੀ ਮੰਦਿਰ ਦੇ ਵਿੱਚ?
ਮੰਦਿਰ ਦੇ ਵਿੱਚ ਜੀ ਆਪਾਂ ਨਗਰ ਦੇ ਸਹਿਯੋਗ ਦੇ ਨਾਲ ਇੱਕ ਸ਼ੈੱਡ ਬਣਾ ਰਹੇ ਹਾਂ।
ਅੱਛਾ ਜੀ।
50 ਬਾਈ 30 ਦਾ।
ਅੱਛਾ ਜੀ।
ਤੇ ਇਹ ਸਾਰਾ ਵਧੀਆ, ਮਤਲਬ ਕਿ ਜਿਹੜਾ ਮਟੀਰੀਅਲ ਹੈ ਇਹ ਟਾਟਾ ਦਾ ਵਰਤਿਆ ਇੱਥੇ। ਸਾਰੇ ਨਗਰ ਦੇ ਸਹਿਯੋਗ ਨਾਲ ਆਪਾਂ ਇਹਨੂੰ ਤਿਆਰ ਕਰ ਰਹੇ ਹਾਂ, ਕਿਉਂਕਿ ਗਮੀ ਸ਼ਾਦੀ ਵੇਲੇ ਇਹ ਕੰਮ ਆ ਸਕੇ। ਇੱਕ ਇੱਥੇ ਛੋਟੇ ਪ੍ਰੋਗਰਾਮ ਹੁੰਦੇ, ਜਿਵੇਂ ਜਗਰਾਤੇ ਦਾ, ਚੌਂਕੀਆਂ ਹੁੰਦੀਆਂ ਮਾਤਾ ਦੀਆਂ, ਉਸ ਵੇਲੇ ਇੱਥੇ ਸੰਗਤ ਨੂੰ ਬੈਠਣ 'ਚ ਥੋੜ੍ਹੀ ਦਿੱਕਤ ਆਉਂਦੀ ਸੀਗੀ। ਤਾਂ ਕਰਕੇ ਇਹ ਹੁਣ ਵਧੀਆ ਸ਼ੈੱਡ ਬਣਾ ਰਹੇ ਹਾਂ। ਨਵੀਂ ਕਮੇਟੀ ਵੱਲੋਂ ਇਹ ਜਿਹੜਾ ਪ੍ਰਬੰਧ ਲਿਆ ਸੀਗਾ ਥੋੜ੍ਹਾ ਸਮਾਂ ਪਹਿਲਾਂ, ਉਹਦੇ ਅਧੀਨ ਹੀ ਕੰਮ ਕਰ ਰਹੇ ਹਾਂ ਜੀ, ਸਾਰੇ ਨਗਰ ਦੇ ਸਹਿਯੋਗ ਦੇ ਨਾਲ।
ਠੀਕ ਹੈ।
ਇੰਨਾ ਕਹਿੰਦਾ ਹੋਇਆ ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ। ਜੈ ਮਾਤਾ ਦੀ।
ਅਸੀਂ ਸਮੁੱਚੀ ਪਿੰਡ ਮਹਿਮਾ ਸਰਜਾ ਤੇ ਆਸ-ਪਾਸ ਦੇ ਸਹਿਯੋਗੀਆਂ ਤੋਂ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਮੰਦਰ ਕਮੇਟੀ ਦੀ ਸਹਾਇਤਾ ਕੀਤੀ ਜਾਵੇ, ਤਾਂ ਜੋ ਹੋਰ ਵਧੀਆ ਤਰੀਕੇ ਨਾਲ ਇੱਥੇ ਕੰਮ ਕੀਤਾ ਜਾ ਸਕੇ।